ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਜਿੰਦਰ ਤੇ ਵਰਲਡ ਟਾਈਮ ਰਿਪੋਰਟ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਖੜ੍ਹਿਆ ਪਿੰਡ ਪੱਖੋ ਕਲਾਂ ਦੇ ਵਿੱਚ। ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓਜ਼ ਪਾਈਆਂ ਨੇ ਇੱਥੋਂ ਦੀ ਪੰਚਾਇਤ ਨੂੰ ਲੈ ਕੇ, ਕਿਉਂਕਿ ਕੰਮ ਵਧੀਆ ਕਰ ਰਹੇ ਨੇ ਤਾਂ ਆਪਣਾ ਹੱਕ ਬਣਦਾ ਕਿ ਆਪਾਂ ਲੋਕਾਂ ਤੱਕ ਇਹਨਾਂ ਦੀ ਵੀਡੀਓ ਲੈ ਕੇ ਜਾਈਏ, ਇਹਨਾਂ ਨੂੰ ਇੱਕ ਤਰ੍ਹਾਂ ਦਾ ਮਿਸਾਲ ਦੀ ਤਰ੍ਹਾਂ ਪੇਸ਼ ਕਰੀਏ ਤਾਂ ਕਿ ਹੋਰਾਂ ਪਿੰਡਾਂ ਦੇ ਜਿਹੜੇ ਪੰਚਾਇਤਾਂ ਨੇ ਜਾਂ ਉੱਥੋਂ ਦੇ ਮੈਂਬਰ ਸਰਪੰਚ ਨੇ, ਉਹ ਵੀ ਇਹਨਾਂ ਤੋਂ ਸੇਧ ਲੈ ਸਕਣ ਕਿ ਕੰਮ ਕਿਵੇਂ ਹੁੰਦੇ ਨੇ। ਸਤਿ ਸ਼੍ਰੀ ਅਕਾਲ ਮੋਨੀ ਬਾਈ, ਕੀ ਹਾਲ ਨੇ? ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ ਭਰਾ ਜੀ।
ਇਹ ਕਿਵੇਂ ਮਾਤਾ ਦਾ ਘਰ ਕਿਵੇਂ, ਇਹ ਬਹੁਤ ਟਾਈਮ ਤੋਂ ਆਇਆ ਨਹੀਂ ਸੀ ਕਹਿੰਦੇ ਜੀ?
ਇਹ 2019 ਵੇਲੇ ਦਾ ਪਾਸ ਹੋਇਆ ਜੀ ਸਾਡੇ ਮਤਲਬ ਪਿੰਡ ਦੇ ਵਿੱਚ।
ਠੀਕ ਹੈ ਜੀ।
6 ਸਾਲ ਹੋ ਗਏ ਇਹਨਾਂ ਨੂੰ ਤੇ ਸੈਕਸ਼ਨ ਹੋਇਆ ਨੂੰ ਮਤਲਬ ਤੇ ਵੱਧ ਹੀ ਹੋ ਗਈ। 2019 ਵੇਲੇ ਇਹਨਾਂ ਦੀ ਫੋਟੋ ਤੇ ਇਹਨਾਂ ਨੂੰ ਮਤਲਬ ਪੈਸੇ ਨਹੀਂ ਪੈ ਰਹੇ ਸੀ।
19 ਵੇਲੇ ਦੇ ਫੋਟੋਆਂ ਹੋਈਆਂ ਹੋਈਆਂ। ਠੀਕ ਹੈ ਜੀ।
ਤੇ ਜਦੋਂ ਦੇ ਬਈ ਅਸੀਂ ਆਏ ਆ ਸੱਤਾ ਦੇ ਵਿੱਚ।
ਤੇ ਬਾਕੀ ਮੈਂ ਮੇਨ ਗੱਲ ਦੱਸਣੀ ਚਾਹੁੰਦਾ, ਮੈਂ ਤੁਹਾਡੀ ਗੱਲ ਵਿੱਚ ਕੱਟੀ। ਹੋਲੀ ਦਾ ਦਿਨ ਆ, ਤੁਸੀਂ ਦੇਖ ਲਓ ਸਾਰੇ ਆਪੋ ਆਪਣੇ ਰੁਝੇਵਿਆਂ ਦੇ ਵਿੱਚ ਲੱਗੇ ਹੋਏ ਨੇ, ਕੋਈ ਘਰ ਦੇ ਵਿੱਚ ਤਿਉਹਾਰ ਮਨਾ ਰਿਹਾ, ਸਵੇਰ ਤੋਂ ਲੱਗੇ ਹੋਏ ਨੇ ਬਾਈ ਹੁਣੀ।
ਹਾਂਜੀ ਹਾਂਜੀ।
ਆਪਸ ਦੇ ਵਿੱਚ ਹੀ ਰੰਗ ਰੁੰਗ ਲਾ ਕੇ ਚਲੋ ਇਹਨਾਂ ਨੇ ਥੋੜੀ ਮੋਟੀ ਮਨਾ ਲਈ ਜਿਹੜੀ ਹੋਲੀ ਮਨਾਉਣੀ ਹੈ। ਦੇਖ ਲਓ ਲੋਕਾਂ ਦੇ ਕੰਮ ਵਿੱਚ ਹੀ ਲੱਗੇ ਹੋਏ ਨੇ ਤੇ ਇੱਕ ਵਧੀਆ ਗੱਲ ਲੱਗੀ ਬਾਈ ਤੁਹਾਡੀ ਇਹ ਵੀ ਮੈਨੂੰ।
ਜਿਹੜੀ ਸਾਡੇ ਮਤਲਬ ਰੰਗ ਵੀ ਲਾਇਆ, ਇਹ ਲੋਕਾਂ ਨੇ ਉਹਨਾਂ ਨੇ ਲਾਇਆ ਜਦੋਂ ਅਸੀਂ ਗਲੀਆਂ 'ਚ ਫਿਰਦੇ ਆ, ਜਿਨ੍ਹਾਂ ਦੇ ਘਰਾਂ ਦੇ ਪੈਸੇ ਆ ਗਏ।
ਠੀਕ ਹੈ ਜੀ।
ਖੁਸ਼ੀ ਨਾਲ ਉਹ ਕਹਿੰਦੇ ਸਾਡੇ ਰੰਗ ਲਵਾ ਕੇ ਲੈ ਕੇ ਜਾਓ।
ਠੀਕ ਹੈ ਜੀ।
ਅਸੀਂ ਹੋਲੀ ਆਪ ਨਹੀਂ ਕੱਢੇ, ਜਿਨ੍ਹਾਂ ਦੇ ਘਰਾਂ ਦੇ ਪੈਸੇ ਸੈਕਸ਼ਨ ਹੋਏ ਨੇ ਉਹਨਾਂ ਨੇ ਹੀ ਰੰਗ ਲਾਇਆ ਸਾਡੇ ਜੀ।
ਠੀਕ ਹੈ। ਕਿੰਨੇ ਕੁ ਘਰ ਤੁਸੀਂ ਮਤਲਬ ਹੁਣ ਐਡ ਕਰ ਚੁੱਕੇ ਹੋ ਲਿਸਟ ਦੇ ਵਿੱਚ?
135 ਘਰਾਂ ਦਾ ਕੰਮ ਚੱਲੀ ਜਾਂਦਾ ਸਾਡੇ।
135 ਘਰਾਂ ਦਾ ਕੰਮ ਚੱਲ ਰਿਹਾ ਤੇ ਅੱਗੇ ਕਿੰਨੇ ਕੁ ਘਰਾਂ ਦਾ ਮਤਲਬ ਲੈ ਕੇ ਚੱਲਦੇ ਹੋ?
70 ਰਹਿੰਦੇ ਨੇ ਇਹ।
70 ਰਹਿੰਦੇ ਨੇ। ਠੀਕ ਹੈ ਜੀ।
ਜਿਹੜੇ ਅਸੀਂ ਨਵੀਆਂ ਕਰ ਰਹੇ ਹਾਂ KYC ਘਰਾਂ ਦੀ, ਉਹ ਅਸੀਂ 132 ਘਰਾਂ ਦੀ KYC ਕਰ ਚੁੱਕੇ ਹਾਂ 2 ਦਿਨਾਂ ਦੇ ਵਿੱਚ।
ਓਕੇ ਜੀ। ਤਾਂ ਦੇਖ ਲਓ, ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਇੱਕ ਬੇਨਤੀ ਹੈ ਕਿ ਹੋਰ ਕੋਈ ਕੰਮ ਹੋਵੇ ਨਾ ਹੋਵੇ, ਪਰ ਇਹ ਘਰਾਂ ਦੇ ਕੰਮ ਤੇ ਜਿਹੜੇ ਆਮ ਲੋਕਾਂ ਦੇ ਕੰਮ ਨੇ, ਕਿਉਂਕਿ ਆਮ ਲੋਕਾਂ ਨੇ ਆਪਾਂ ਨੂੰ ਜਿਤਾਇਆ, ਇਹ ਗੱਲ ਸਾਰੀ ਪੰਚਾਇਤ ਵੀ ਮੰਨਦੀ ਹੈ, ਕਿਉਂਕਿ ਆਮ ਲੋਕ ਹੀ ਜਿਤਾਉਂਦੇ ਨੇ। ਆਮ ਆਦਮੀ ਪਾਰਟੀ ਦੇ ਮੈਂਬਰ ਨੇ ਸਾਰੇ ਜਿੰਨੇ ਵੀ ਇੱਥੇ ਖੜੇ ਨੇ ਬਾਈ ਹੁਣੀ। ਇੱਧਰ ਮੋਨੀ ਬਾਈ ਵੀ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ। ਤੇ ਬਾਕੀ ਬਾਈ ਅੱਗੇ ਤੁਸੀਂ ਕੀ ਏਮ ਲੈ ਕੇ ਚੱਲਦੇ ਹੋ ਕਿ ਕੀ ਕੰਮ ਕਰਾਉਣੇ ਨੇ ਪਿੰਡ ਦੇ ਵਿੱਚ?
ਅੱਗੇ ਨਾ ਬਾਈ ਮਤਲਬ ਜਿਹੜੀ ਪਿਛਲੀ ਪੰਚਾਇਤ ਸੀ ਉਹਨਾਂ ਨੇ 292 ਘਰ ਸੈਕਸ਼ਨ ਕਰਵਾਈ ਸੀ, ਪਾਸ ਕਰਵਾਈ ਸੀ।
ਠੀਕ ਹੈ ਜੀ।
ਅਸੀਂ ਮਤਲਬ 500 ਘਰਾਂ ਦਾ ਟਾਰਗੇਟ ਰੱਖਿਆ ਹੋਇਆ। ਤੇ ਆਉਣ ਵਾਲੇ 2 ਦਿਨਾਂ ਨੂੰ ਅਸੀਂ ਪਿੰਡ ਦਾ ਜਿਹੜਾ ਪਾਈਪਲਾਈਨ ਦਾ ਕੰਮ ਵੀ ਚਲਾ ਰਹੇ ਹਾਂ, ਛੱਪੜਾਂ ਦਾ ਪਾਣੀ ਦੇ ਨਿਕਾਸੀ ਵਾਲਾ ਕੰਮ ਉਹ ਵੀ ਚਲਾ ਰਹੇ ਹਾਂ।
ਠੀਕ ਹੈ ਜੀ।
ਬਾਕੀ ਆ ਮਾਤਾ ਜੀ ਖੜੇ ਨਾਲ, ਇਹਨੇ ਦੱਸਣਗੇ ਜੀ ਅਸੀਂ ਵੀ ਕਿਵੇਂ ਲੱਗਦੀ ਹੈ ਪੰਚਾਇਤ ਨੂੰ, 3 ਕੁ ਮਹੀਨੇ ਹੋਏ ਨੂੰ ਬਣਿਆ ਨੂੰ ਜੀ।
ਮਾਤਾ ਜੀ, ਕਿਵੇਂ ਲੱਗਿਆ ਤੁਹਾਨੂੰ ਪੰਚਾਇਤ ਦਾ ਕੰਮ ਜੀ?
ਸਾਨੂੰ ਬਹੁਤ ਵਧੀਆ, ਅੱਛਾ ਲੱਗਿਆ ਪੁੱਤ।
ਠੀਕ ਹੈ ਜੀ।
ਬਹੁਤ ਵਧੀਆ ਲੱਗਿਆ ਵੀ ਅੱਗੇ ਵੀ ਅਸੀਂ ਆਖਿਆ ਸੀ, ਅੱਗੇ ਵੀ ਪੰਚਾਇਤ ਜਿਤਾਈ ਸੀ, ਅੱਗੇ ਪੰਚਾਇਤ ਨੇ ਸਾਡਾ ਸੋਚੀ ਨਹੀਂ ਗੱਲ ਸਾਡੇ ਲਈ।
ਠੀਕ ਹੈ ਜੀ।
ਹਾਂ, ਜਿਵੇਂ ਹੁਣ ਸੋਚ ਰਹੀ ਹੈ ਸਾਡੇ ਲਈ ਪੰਚਾਇਤ, ਹੁਣ ਬਹੁਤ ਅੱਛਾ ਸੋਚ ਰਹੀ ਹੈ।
ਬਾਕੀ ਮੈਂ ਕਹਿਣਾ ਚਾਹੁੰਦਾ ਤੁਹਾਨੂੰ ਗੱਲ ਥੋੜੀ, ਮਾਤਾ ਜੀ ਮੈਨੂੰ ਸਾਈਡ ਦਿਓ। ਤੁਸੀਂ ਇਹ ਘਰ ਦੇਖ ਸਕਦੇ ਹੋ, ਇੱਕ ਆਮ ਜਿਹਾ ਘਰ ਆ। ਆ ਦੇਖ ਲਓ, ਨਾਲ ਨਾਲ ਕੁਝ ਮੈਂਬਰ ਪੰਚਾਇਤ ਦੇ ਕੰਮ ਵੀ ਕਰ ਰਹੇ ਨੇ ਇੱਧਰ ਅੰਮ੍ਰਿਤਪਾਲ ਸਿੰਘ ਜੀ। ਤੇ ਤੁਸੀਂ ਮਾਤਾ ਦਾ ਘਰ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਨਾਲ ਢਹਿਣ ਵਾਲੀ ਹੈਗਾ ਕੰਮ। ਤੁਸੀਂ ਐਂ ਲਾ ਲਓ ਵੀ ਆ ਚਾਦਰਾਂ ਪਾਈਆਂ ਹੋਈਆਂ ਮੂਹਰੇ ਤੇ ਇੱਧਰ ਸਾਹਮਣੇ ਤੁਸੀਂ ਦੇਖ ਲਓ, ਇਹ ਵੀ ਡਿੱਗਣ ਵਾਲੀ ਆ, ਕੋਈ ਪੱਕੀ ਛੱਤ ਨਹੀਂ। ਮੈਂ ਤੁਹਾਨੂੰ ਅੰਦਰੋਂ ਵੀ ਦਿਖਾ ਦਿੰਦਾ, ਨੀਵਾਂ, ਜ਼ਮੀਨ ਤੋਂ 2-3 ਫੁੱਟ ਨੀਵਾਂ ਘਰ ਆ। ਛੱਤ ਤੁਸੀਂ ਦੇਖ ਲਓ ਕੀ ਹਾਲਾਤ ਨੇ ਛੱਤ ਦੇ। ਹੁਣ ਆਪਣੇ ਨਾਲ ਮੌਜੂਦ ਨੇ ਇੱਥੋਂ ਦੇ ਆਮ ਆਦਮੀ ਪਾਰਟੀ ਦੇ ਸੋਸ਼ਲ ਮੀਡੀਆ ਇੰਚਾਰਜ। ਬਾਈ, ਕੀ ਹਾਲ ਨੇ? ਠੀਕ ਠਾਕ ਹੋ?
ਬਹੁਤ ਵਧੀਆ ਵੀਰੇ।
ਕਿਵੇਂ ਕੰਮ ਹੋ ਰਹੇ ਨੇ ਬਾਈ ਤੁਹਾਡੀ ਪੰਚਾਇਤ ਦੇ ਦੁਆਰਾ ਪਿੰਡ 'ਚ?
ਕੰਮ ਬਾਈ ਮੰਨ ਲਓ 3 ਕੁ ਮਹੀਨੇ ਪੰਚਾਇਤ ਬਣੀ ਨੂੰ ਹੋਏ ਆ।
ਠੀਕ ਹੈ ਜੀ।
3 ਕੁ ਮਹੀਨੇ ਦੇ ਵਿੱਚ ਐਫਰਟ ਬਹੁਤ ਵਧੀਆ ਕੀਤਾ। ਮੰਨ ਲਓ ਚਲੋ ਕੰਮ ਕਰਦਿਆਂ ਤੋਂ ਹਲੇ ਨਵੇਂ ਆ ਕੁਛ, ਗਲਤੀਆਂ ਵੀ ਹੋ ਜਾਂਦੀਆਂ ਨੇ। ਹਾਂਜੀ, ਪਰ ਗਲਤੀਆਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਿਆ ਹੈਗਾ। ਤੇ ਜਿਵੇਂ ਮੇਜਰ ਸਮੱਸਿਆ ਪਾਣੀ ਦੀ ਹੈ ਪਿੰਡ ਦੀ, ਉਹਦੇ ਲਈ ਮਤਲਬ ਆਪਾਂ 62 ਕੁ ਲੱਖ ਰੁਪਏ ਪਹਿਲਾਂ ਆਪਾਂ ਨੂੰ ਆਪਣੀ ਸਰਕਾਰ ਕੰਨੀਓਂ ਆਇਆ ਹੈਗਾ।
ਠੀਕ ਹੈ ਜੀ।
ਪਾਈਪਾਂ ਦਾ ਕੰਮ 2-4 ਦਿਨਾਂ 'ਚ ਸਟਾਰਟ ਕਰਵਾ ਦਾਂਗੇ ਆਪਾਂ। ਇੱਕ ਮੰਨ ਲਓ ਹੋਰ ਦੱਸਣਾ ਚਾਹੁੰਦੇ ਆ ਵੀ ਆਪਾਂ ਨਾ ਕੁਛ ਇਹ ਕਰਨਾ ਵੀ ਦੁਬਾਰੇ ਦੁਬਾਰੇ ਆਪਾਂ ਨੂੰ ਮਤਲਬ ਗਲੀਆਂ ਨਾਲੀਆਂ ਦਾ ਕੰਮ ਛੱਡਣਾ ਪਵੇ ਆ।
ਜੀ।
ਉਹਦੇ ਲਈ ਆਪਾਂ ਇੱਕ ਪਾਈਪਲਾਈਨ ਵੱਡਾ ਗੁਰੂ ਕਾ ਘਰ ਦਾ ਛੱਪੜ ਆਪਣੇ, ਜਿਹੜਾ ਮਤਲਬ ਤਿੰਨ ਵਾਰਡਾਂ ਨੂੰ ਟੱਚ ਕਰਦਾ, ਤਕਰੀਬਨ ਅੱਧੇ ਪਿੰਡ ਨੂੰ ਮਤਲਬ ਟੱਚ ਕਰਦਾ ਉਹ ਉਹਦੀ ਪਾਈਪਲਾਈਨ ਦਾ ਵੀ ਆਪਾਂ ਐਸਟੀਮੇਟ ਬਣਾ ਕੇ ਭੇਜਿਆ ਹੈਗਾ ਤੇ ਆਪਾਂ ਨੂੰ ਜਦੋਂ ਗ੍ਰਾਂਟ ਆਊਗੀ, ਮਤਲਬ ਇਹ ਤੋਂ ਬਾਅਦ ਵਿੱਤ ਕਮਿਸ਼ਨ ਆਊਗਾ, ਉਹ 'ਚ ਆਪਾਂ ਉਹ ਗ੍ਰਾਂਟ ਦਾ ਕੰਮ ਵੀ ਜਲਦੀ ਸਟਾਰਟ ਕਰਵਾਵਾਂਗੇ, ਤਾਂ ਕਿ ਆਪਣੀ ਪਾਣੀ ਦੀ ਸਮੱਸਿਆ, ਜਿਹੜੀ ਮੇਜਰ ਸਮੱਸਿਆ ਪਾਣੀ ਦੀ ਆਪਣੇ ਪਿੰਡ ਦੀ।
ਠੀਕ ਹੈ ਜੀ। ਜੀ।
ਤੇ ਉਹਦੇ ਲਈ ਮੰਨ ਲਓ ਸਾਰੀਆਂ ਗੱਲਾਂ ਇੰਟਰਲਿੰਕ ਹੀ ਨੇ, ਹਨਾ।
ਜੀ,
ਜਦੋਂ ਬੀਹੀ ਨੀਵੀਂ ਹੋ ਜਾਂਦੀ ਹੈ, ਸੜਕ ਉੱਚੀ ਬਣ ਜਾਂਦੀ ਹੈ, ਉਹਦੇ ਲਈ ਘਰ ਢਾਹ ਕੇ ਆਹ ਜਿਹੜੀ ਆਹ ਸਮੱਸਿਆ ਵਾ ਨਾ ਘਰਾਂ ਦੀਆਂ ਨੀਵੇਂ ਹੋਣ ਦੀਆਂ, ਇਹ ਪਾਣੀ ਕਾਰਨ ਹੀ ਆ ਬਾਈ।
ਜੀ।
ਜਦੋਂ ਛੱਪੜਾਂ ਦਾ ਓਵਰਫਲੋ ਹੋ ਜਾਂਦਾ, ਬੀਹੀਆਂ ਉੱਚੀਆਂ ਬਣੇ, ਘਰ ਨੀਵੇਂ ਹੋ ਜਾਂਦੇ।
ਬਾਕੀ ਅਸੀਂ ਇੱਕ ਪਹਿਲਾਂ ਵੀਡੀਓ ਵੀ ਪਾਈ ਸੀ, ਜਦੋਂ ਸਾਰੀ ਪੰਚਾਇਤ ਨੇ ਰੂੜੀਆਂ ਸਾਫ਼ ਕਰਵਾਈਆਂ ਸੀ। ਉੱਥੇ ਇੱਕ ਸਮੱਸਿਆ ਸੀਗੀ ਕਿ ਕੋਲੇ ਉੱਥੇ ਆਪਣੀ ਟੈਂਕੀ ਸੀਗੀ ਪਾਣੀ ਵਾਲੀ ਵੱਡੀ, ਤੇ ਸਾਈਡ ਤੇ ਲੋਕਾਂ ਨੇ ਨਾ ਰੂੜੀਆਂ ਨਾਲ ਰਾਹ ਰੋਕ ਲਿਆ ਸੀ, ਇੱਥੇ ਤੇ ਪਾਣੀ ਖੜਾ ਸੀ, ਉਹ ਸਾਰੀ ਸੜਕ ਹੀ ਟੁੱਟ ਗਈ ਸੀ, ਕਿਉਂਕਿ ਪਾਣੀ ਦਾ ਨਿਕਾਸ ਜ਼ਰੂਰੀ ਆ ਸਭ ਤੋਂ ਪਹਿਲਾਂ ਪਿੰਡ ਦੇ ਵਿੱਚ।
ਮੇਜਰ ਸਮੱਸਿਆ ਹੀ ਪਾਣੀ ਦੀ ਆ ਬਾਈ।
ਜੀ।
ਪਾਣੀ ਤੋਂ ਮੰਨ ਲਓ ਬਿਮਾਰੀਆਂ ਵੀ ਸਟਾਰਟ ਹੁੰਦੀਆਂ ਨੇ, ਲੰਘਣ ਦਾ ਰਸਤੇ ਖਰਾਬ ਹੁੰਦੇ ਨੇ।
ਜੀ, ਜੀ।
ਤੇ ਉਹ ਸੜਕਾਂ ਟੁੱਟਦੀਆਂ, ਸੜਕ ਤੇ ਪਾਣੀ ਦਾ ਤਾਂ ਮੇਲ ਹੀ ਕੋਈ ਨਹੀਂਗਾ।
ਬਾਕੀ ਆਮ ਵੀ ਆਪਾਂ ਪਿੰਡਾਂ ਦੇ ਵਿੱਚ, ਤੁਸੀਂ ਜਿਹੜੇ ਮਰਜ਼ੀ ਪਿੰਡ ਦੇ ਵਿੱਚ ਵਗ ਜਿਓ, ਜ਼ਿਆਦਾਤਰ ਦੇਖੋ ਪਿੰਡ ਆਪਣੇ ਡਿਵੈਲਪ ਹੋ ਰਹੇ ਨੇ। ਪੰਜਾਬ ਦੇ ਵਿੱਚ ਬਹੁਤ ਸਾਰੇ ਪਿੰਡਾਂ ਦੇ ਵਿੱਚ ਬਹੁਤ ਸਾਰੀ ਤਰੱਕੀ ਹੋਈ ਆ, ਕਿਉਂਕਿ ਉੱਥੋਂ ਦੇ ਪੰਚਾਇਤ ਮੈਂਬਰ ਕੰਮ ਕਰ ਰਹੇ ਨੇ।
ਕਰਨਾ ਚਾਹੀਦਾ ਬਾਈ। ਮੰਨ ਲਓ ਇਹ ਨਹੀਂ ਹੈਗਾ ਵੀ ਆਪਾਂ ਆਖਰੀ ਆ ਜਾਂ ਆਪਾਂ ਪਹਿਲੇ ਆਗੇ।
ਜੀ।
ਆਪਾਂ ਤੋਂ ਪਹਿਲਾਂ ਵੀ ਕੰਮ ਕੀਤੇ, ਆਪਾਂ ਤੋਂ ਬਾਅਦ ਵੀ ਕੰਮ ਕਰਨਗੇ, ਪਰ ਆਪਦੇ ਕੰਨੀਓਂ ਇਹੀ ਆ ਵੀ 100% ਦੇਵਾਂਗੇ ਯਾਰ।
ਜੀ, ਜੀ।
ਐਫਰਟ ਮੰਨ ਲਾ ਆਪਦੇ ਪੂਰਾ ਫੁੱਲ ਜ਼ੋਰ ਲਾਵਾਂਗੇ। ਚਲੋ ਗਲਤੀਆਂ ਵੀ ਹੋ ਜਾਂਦੀਆਂ ਕੰਮ ਕਰਦਿਆਂ ਤੋਂ।
ਜੀ, ਜੀ।
ਜਿਹਨੇ ਕੋਈ ਕੰਮ ਮੰਨ ਲਓ ਗਲਤੀ ਨਹੀਂ ਕੀਤੀ, ਉਹਨੇ ਕੰਮ ਵੀ ਨਹੀਂ ਕੀਤਾ।
ਕਿਉਂਕਿ ਗਲਤੀਆਂ ਤੋਂ ਬੰਦਾ ਸਿੱਖਦਾ, ਅੱਗੇ ਆ ਕੇ ਬਹੁਤ ਕੁਝ ਸਿੱਖਦਾ। ਪਹਿਲੀ ਪਹਿਲੀ ਵਾਰ ਜਦੋਂ ਬਾਕੀ ਨਵੀਂ ਨਵੀਂ ਪੰਚਾਇਤ ਬਣੀ, ਪਿੰਡ ਦੇ ਵੱਲੋਂ ਪੂਰਾ ਭਰਵਾਂ ਹੁੰਗਾਰਾ ਮਿਲ ਰਿਹਾ ਸਾਰੀ ਪੰਚਾਇਤ ਨੂੰ ਕਿ ਬਹੁਤ ਵਧੀਆ ਕੰਮ ਕਰ ਰਹੇ ਹੋ। ਬਾਕੀ ਵੀਡੀਓ ਦੇ ਵਿੱਚ ਬਹੁਤ ਸਾਰੇ ਵਿਜ਼ੂਅਲ ਵੀ ਚੱਲੇ ਨੇ, ਆਮ ਇੱਕ ਲੋਕਾਂ ਦੇ ਵਿੱਚ ਰਹਿ ਕੇ ਆਮ ਸਾਰੇ ਆ ਦੇਖ ਲਓ, ਆ ਮੁੰਡੇ, ਇਹਨਾਂ ਦਾ ਕੋਈ ਕੰਮ ਨਹੀਂ ਹੈ, ਇੱਕ ਪੰਚਾਇਤ ਮੈਂਬਰ ਆ ਤੇ ਨਾਲ ਮੁੰਡੇ ਕੰਮ ਕਰਾ ਰਹੇ ਨੇ। ਪਿੰਡ ਦੀ ਨੌਜਵਾਨ ਜਿਹੜੀ ਪੀੜ੍ਹੀ ਆ, ਅੱਜ ਕੱਲ੍ਹ ਆਪਾਂ ਦੇਖਦੇ ਆ ਨੌਜਵਾਨ ਨਸ਼ਿਆਂ ਦੇ ਵਿੱਚ ਪਏ ਹੋਏ ਨੇ, ਕੋਈ ਕਿੱਧਰ ਤੁਰਿਆ ਫਿਰਦਾ, ਕੋਈ ਕਿੱਧਰ ਤੁਰਿਆ ਫਿਰਦਾ, ਕੋਈ ਪੜ੍ਹਾਈ ਕੰਨੀ ਧਿਆਨ ਨਹੀਂ।
ਇੱਕ ਮੈਂ ਨਾ ਵੀਰੇ ਹੋਰ ਗੱਲ ਕਹਿਣਾ ਚਾਹੁੰਦਾ ਸੀ।
ਜੀ।
ਵੀ ਜਿਹੜੀ ਆਹ ਮੰਨ ਲਓ ਪ੍ਰਧਾਨ ਮੰਤਰੀ ਆਵਾਸ ਯੋਜਨਾ ਵਾਲੀ ਐਪ ਹੈ, ਇਹ ਹੁਣ 5 ਸਾਲਾਂ ਬਾਅਦ ਖੁੱਲ੍ਹੀ ਹੈਗੀ।
ਜੀ।
ਤੋ ਜੇ ਇਹ ਨਾ ਹੋਵੇ ਕਿ ਆਪਾਂ ਹਨਾ, ਚਲੋ ਸਾਰੇ ਪਿੰਡਾਂ ਦੇ ਸਰਪੰਚਾਂ ਨੂੰ ਬੇਨਤੀ ਹੈ, ਵੈਸੇ ਤਾਂ ਸਾਰੇ ਹੀ ਸਿਆਣੇ ਹੈਗੇ, ਮੰਨ ਲਓ ਹੁਣ ਅਵੇਅਰਨੈਸ ਵੀ ਆਈ ਹੈ ਲੋਕਾਂ 'ਚ ਵੀ ਜਿੰਨੇ ਕੁ ਹੋ ਸਕਦਾ ਘਰ ਵੱਧ ਤੋਂ ਵੱਧ ਕਰੋ। ਅੱਜ ਤੋਂ 5 ਸਾਲਾਂ ਨੂੰ ਦੁਬਾਰੇ ਐਪ ਖੁੱਲ੍ਹਣੀ ਇਹ, ਜਿਹੜੀ ਅੱਜ ਖੁੱਲ੍ਹੀ ਹੈਗੀ, ਇਸ ਪਹਿਲਾਂ ਹੀ 5 ਸਾਲਾਂ ਦੀ ਖੁੱਲ੍ਹੀ ਹੈਗੀ। ਸੋ ਸਾਰੇ ਸਰਪੰਚ ਭਰਾਵਾਂ ਨੂੰ ਬੇਨਤੀ ਹੈ ਵੀ ਯਾਰ ਤੁਸੀਂ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ, ਜਾਂ ਤੁਹਾਡੇ ਸੈਕਟਰੀ ਦੀ ਲੱਗੀ ਹੋਈ ਡਿਊਟੀ ਕਿਸੇ ਦੀ ਵੀ ਲੱਗੀ ਹੈ ਨਾ, ਵੱਧ ਤੋਂ ਵੱਧ ਘਰ ਤੁਸੀਂ ਐਡ ਕਰਵਾਓ, ਤਾਂ ਕਿ ਆਪਣੇ ਜਿਹੜੇ ਆਪਣਾ ਭਾਈਚਾਰਾ ਰਹਿੰਦੇ ਪਿੰਡਾਂ 'ਚ, ਉਹਨਾਂ ਦਾ ਕਿਸੇ ਦਾ ਮਤਲਬ ਇਹ ਨਰੇਗਾ ਦਾ ਸਕੀਮ ਦਾ ਤਹਿਤ ਜਿਹੜਾ ਆਉਂਦਾ ਫੰਡ ਨਾ, ਉਹਦਾ ਲਾਹਾ ਲੈ ਸਕਣ।
ਕਿਉਂਕਿ ਇਹ ਸਰਕਾਰ ਦੀ ਪੈਸੇ ਹੁੰਦੇ ਨੇ ਜੀ, ਲੋਕਾਂ 'ਚ ਹੀ ਵੰਡੇ ਜਾਣੇ ਹੁੰਦੇ ਨੇ, ਇਹਦਾ ਕੋਈ ਦੇਖੋ ਕੋਈ ਫਾਇਦਾ ਤਾਂ ਹੈ ਨਹੀਂ ਕਿਸੇ ਨੂੰ।
ਹਾਂ, ਮਨਰੇਗਾ ਸਕੀਮ ਆ ਬਾਈ ਇਹ।
ਜੀ।
ਤਕਰੀਬਨ ਪਹਿਲਾਂ ਤਾਂ ਜਿੰਨਾ ਕੁ ਮੈਨੂੰ ਲੱਗਦਾ ਪਹਿਲਾਂ 1.5 ਲੱਖ ਰੁਪਈਆ ਸੀ, ਹੁਣ ਉਹਨਾਂ ਨੇ ਇਹ 'ਚ ਕੁਝ ਪਲੱਸ ਵੀ ਕੀਤਾ ਗਾ, ਉਹ ਐਗਜ਼ੈਕਟ ਨਹੀਂ ਪਤਾ ਵੀ ਕਿੰਨੀ ਹੈਗੀ ਅਮਾਉਂਟ ਹੁਣ। ਤੇ ਬਸ ਆਹੀ ਨੇ ਵੀ ਤੁਸੀਂ ਜ਼ੋਰ ਲਾ ਕੇ ਸਰਪੰਚ ਸਾਹਿਬ ਨੂੰ ਇਹੀ ਬੇਨਤੀ ਹੈ, ਰੋਜ਼ ਹੀ ਕਹਿੰਦੇ ਆ ਵੀ ਆਪਾਂ ਯਾਰ ਐਤਕੀ ਵੱਧ ਤੋਂ ਵੱਧ ਘਰ ਕਰਨੇ ਆ, ਕਰਨੇ ਵੀ ਜਮਾਂ ਜੈਨੂਅਨ ਨੇ ਜਿਹੜੇ ਮੰਨ ਲਾ ਯੋਗ ਘਰ ਨੇ।
ਜੀ,
ਚਲੋ ਪਹਿਲਾਂ ਹੋਏ ਵੀ ਆ, ਉਹਨਾਂ 'ਚ ਕੁਝ ਮੰਨ ਲਾ ਯੋਗ ਰਹਿ ਗਏ, ਅਯੋਗ ਹੋ ਗਏ।
ਜੀ। ਤਾਂ ਦੇਖੋ, ਬਹੁਤ ਹੀ ਪਹਿਲਾ ਨੰਬਰ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਬਾਈ ਤੁਹਾਡੇ ਨਾਲ ਗੱਲ ਕਰਕੇ, ਕਿਉਂਕਿ ਨੌਲੇਜ ਰੱਖਣ ਵਾਲੇ ਬੰਦੇ ਸਾਰੇ ਨਾਲ ਤੁਰਦੇ ਨੇ। ਅੱਜ ਕੱਲ੍ਹ ਕਈ ਲੋਕਾਂ ਨੂੰ ਨਾ ਨੌਲੇਜ ਨਹੀਂ ਹੁੰਦੀ ਚੀਜ਼ ਬਾਰੇ ਕਿ ਆਪਾਂ ਕੰਮ ਕਿਵੇਂ ਕਰਨਾ, ਪਰ ਬਾਈ ਹੁਣਾਂ ਦੇ ਨਾਲ ਵੀ ਦੇਖੋ ਵਰਕਰਾਂ ਨੂੰ ਸਾਰੀ ਨੌਲੇਜ ਆ ਕਿ ਕਿਵੇਂ ਕਿਹੜੀ ਕਿੰਨੇ ਪੈਸੇ ਆਉਂਦੇ ਨੇ, ਕਿਵੇਂ ਆਉਂਦੇ ਨੇ ਤੇ ਕਿਵੇਂ ਆਪਾਂ ਅਪਲੋਡਿੰਗ ਕਰਨੀ ਆ, ਸਾਰੀ ਇਹ ਚੀਜ਼ਾਂ ਦੇ ਬਾਰੇ ਨੌਲੇਜ ਆ। ਸੋ ਬਹੁਤ ਵਧੀਆ ਲੱਗਿਆ ਸਰਪੰਚ ਸਾਹਿਬ, ਅੱਗੇ ਵੀ ਤੁਹਾਡੇ ਲਈ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ, ਇਸੇ ਤਰ੍ਹਾਂ ਜੁੜੇ ਰਹੋ ਵਰਲਡ ਟਾਈਮ ਰਿਪੋਰਟ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ।